Meri maa boli Punjabi ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਨੌਵੀਂ ਜਮਾਤ ਦੇ ਇਕਾਂਗੀ ਭਾਗ ਵਿੱਚੋਂ ਵਾਰਤਾਲਾਪ ਦੇ ਨਾਲ ਸੰਬੰਧਿਤ ਪ੍ਰਸ਼ਨ, ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਸਤੰਬਰ ਪ੍ਰੀਖਿਆ ਹੋ ਰਹੀ ਹੈ ਬੇਟਾ। ਇਸ ਦੇ ਵਿੱਚ ਤਿੰਨ ਇਕਾਂਗੀਆਂ ਹਨ ਤੁਹਾਡੀਆਂ ਸਤੰਬਰ ਦੇ ਪਾਠਕ੍ਰਮ ਦੇ ਵਿੱਚ। ਤਿੰਨਾਂ ਇਕਾਂਗੀਆਂ ਦੇ ਵਿੱਚੋਂ ਇਹ ਵਾਰਤਾਲਾਪ ਦਾ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ। ਦੋ ਪ੍ਰਸ਼ਨ ਆਉਣਗੇ ਵਾਰਤਾਲਾਪ ਦੇ, ਦੋਨਾਂ ਦੇ ਵਿੱਚੋਂ ਇੱਕ ਕਰਨਾ ਹੈ। ਇਹ ਤਿੰਨ ਇਕਾਂਗੀਆਂ ਹਨ: ਗਊ ਮੁਖਾ ਸ਼ੇਰ ਮੁਖਾ, ਇਸ ਦਾ ਲੇਖਕ ਹੈ ਗੁਰਚਰਨ ਸਿੰਘ ਜਸੂਜਾ। ਦੂਸਰੀ ਇਕਾਂਗੀ ਹੈ ਪਰਤ ਆਉਣ ਤੱਕ, ਡਾਕਟਰ ਸਤੀਸ਼ ਕੁਮਾਰ ਵਰਮਾ। ਤੀਸਰੀ ਇਕਾਂਗੀ ਹੈ ਮੌਨਧਾਰੀ, ਈਸ਼ਵਰ ਚੰਦਰ ਨੰਦਾ। ਇਹ ਬੇਟਾ ਤਿੰਨ ਇਕਾਂਗੀਆਂ ਹਨ ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਪੇਪਰਾਂ ਦੇ ਵਿੱਚ ਵਾਰਤਾਲਾਪ ਦਾ ਪ੍ਰਸ਼ਨ ਆਏਗਾ। ਤੁਸੀਂ ਤਿੰਨਾਂ ਹੀ ਇਕਾਂਗੀਆਂ ਦੇ ਨਾਂ ਅਤੇ ਉਹਨਾਂ ਦੇ ਲੇਖਕਾਂ ਦੇ ਨਾਂ ਜ਼ਰੂਰ ਯਾਦ ਕਰਨੇ ਹਨ, ਕਿਉਂਕਿ ਵਾਰਤਾਲਾਪ ਵਾਲੇ ਪ੍ਰਸ਼ਨ ਦੇ ਵਿੱਚ ਤਿੰਨ ਪ੍ਰਸ਼ਨ ਪੁੱਛੇ ਜਾਂਦੇ ਹਨ। ਇੱਕ ਪ੍ਰਸ਼ਨ ਹੁੰਦਾ ਹੈ, ਇਕਾਂਗੀਕਾਰ ਦਾ ਕੀ ਨਾਂ ਹੈ? ਦੂਸਰਾ ਪ੍ਰਸ਼ਨ ਹੁੰਦਾ ਹੈ, ਇਹ ਵਾਰਤਾਲਾਪ ਕਿਸ ਇਕਾਂਗੀ ਵਿੱਚੋਂ ਲਿਆ ਗਿਆ ਹੈ? ਇਸ ਕਰਕੇ ਦੋ ਪ੍ਰਸ਼ਨ, ਇਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ, ਲੇਖਕ ਔਰ ਇਕਾਂਗੀ ਦਾ ਨਾਂ, ਇਕਾਂਗੀਕਾਰ ਤੇ ਇਕਾਂਗੀ ਦਾ ਨਾਂ। ਤੀਜਾ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ, ਜਾਂ ਵਾਰਤਾਲਾਪ ਦੇ ਨਾਲ ਸੰਬੰਧਿਤ ਕੋਈ ਹੋਰ ਪ੍ਰਸ਼ਨ ਵੀ ਪੁੱਛਿਆ ਜਾ ਸਕਦਾ ਹੈ। ਇਸ ਤਰ੍ਹਾਂ ਇਹ ਤਿੰਨ ਅੰਕਾਂ ਦਾ ਪ੍ਰਸ਼ਨ ਹੁੰਦਾ ਹੈ ਵਾਰਤਾਲਾਪ ਦਾ। ਇਹ ਤੁਸੀਂ ਅਗਰ ਤਿੰਨਾਂ ਹੀ ਇਕਾਂਗੀਆਂ ਦੀ ਤਿਆਰੀ ਕਰ ਲਓਗੇ, ਉਹਨਾਂ ਦੇ ਲੇਖਕਾਂ ਦੇ ਨਾਂ ਤੇ ਉਹਨਾਂ ਦੇ ਇਕਾਂਗੀਆਂ ਦੇ ਨਾਂ, ਤਾਂ ਤੁਸੀਂ ਇਹ ਪ੍ਰਸ਼ਨ ਜਿਹੜਾ ਸੌਖੇ ਤਰੀਕੇ ਦੇ ਨਾਲ ਹੱਲ ਕਰ ਸਕਦੇ ਹੋ। ਹੁਣ ਅਸੀਂ ਗੱਲ ਕਰਾਂਗੇ ਗਊ ਮੁਖਾ ਸ਼ੇਰ ਮੁਖਾ ਇਕਾਂਗੀ ਦੀ। ਉਸ ਦੇ ਵਿੱਚ ਕਿਹੜੇ-ਕਿਹੜੇ ਪਾਤਰ ਹਨ? ਉਸ ਦੇ ਵਿੱਚ ਹੈ ਕਿਸ਼ਨ ਦੇਈ, ਸ਼ਰਨ ਸਿੰਘ, ਚੋਪੜਾ ਸਾਹਿਬ, ਸੁਦਰਸ਼ਨ। ਇਸ ਦੇ ਵਿੱਚ ਮਕਾਨ ਵੇਚਣ ਦੀ ਗੱਲ ਹੋ ਰਹੀ ਹੈ। ਸ਼ਰਨ ਸਿੰਘ ਇੱਕ ਦਲਾਲ ਹੈ ਜਿਹੜਾ ਲੋਕਾਂ ਦੇ ਮਕਾਨ ਦਵਾਉਂਦਾ ਹੈ ਤੇ ਕਿਸ਼ਨ ਦੇਈ ਉਹ ਮਕਾਨ ਦੀ ਮਾਲਕਣ ਹੈ, ਸੁਦਰਸ਼ਨ ਉਸ ਦਾ ਬੇਟਾ ਹੈ। ਚੋਪੜਾ ਸਾਹਿਬ ਇਹਦੇ ਵਿੱਚ ਪਾਤਰ ਹੈ ਜਿਹੜਾ ਮਕਾਨ ਜਿਸ ਨੇ ਖਰੀਦਣਾ ਹੈ। ਬੇਟਾ, ਜੇ ਤੁਹਾਨੂੰ ਪਾਤਰਾਂ ਬਾਰੇ ਜਾਣਕਾਰੀ ਹੋਵੇਗੀ ਤਾਂ ਹੀ ਤੁਸੀਂ ਤੀਜੇ ਪ੍ਰਸ਼ਨ ਦਾ ਸਹੀ ਉੱਤਰ ਦੇ ਸਕਦੇ ਹੋ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ। ਦੇਖੋ, ਇਹਦੇ ਵਿੱਚ ਮਕਾਨ ਵੇਚਣ ਦੀ ਗੱਲ ਹੋ ਰਹੀ ਹੈ। ਜਦੋਂ ਵੀ ਕਿਸੇ ਵਾਰਤਾਲਾਪ ਦੇ ਵਿੱਚ ਤੁਹਾਨੂੰ ਅਗਰ ਆ ਜਾਂਦਾ ਜਿਸ ਦੇ ਵਿੱਚ ਮਕਾਨ ਵੇਚਣ ਦੀ ਗੱਲ ਹੋ ਰਹੀ ਆ, ਕੋਈ ਇਹੋ ਜਿਹੇ ਵਾਰਤਾਲਾਪ ਆ, ਤੁਹਾਨੂੰ ਸਹਿਜੇ ਹੀ ਇਸ ਗੱਲ ਦਾ ਪਤਾ ਲੱਗ ਜਾਵੇਗਾ ਕਿ ਇਹ ਗਊ ਮੁਖਾ ਸ਼ੇਰ ਮੁਖਾ ਇਕਾਂਗੀ ਦੇ ਵਿੱਚੋਂ ਵਾਰਤਾਲਾਪ ਹੈ, ਕਿਉਂਕਿ ਉਸ ਵਿੱਚ ਮਕਾਨ ਖਰੀਦਣ ਦੀ ਗੱਲ ਹੋ ਰਹੀ ਹੈ।
ਗਊਮੁਖਾ, ਸ਼ੇਰਮੁਖਾ ਵੀ ਮਕਾਨ ਦੀਆਂ ਹੀ ਕਿਸਮਾਂ ਹਨ। ਗਊਮੁਖਾ ਮਕਾਨ ਉਹ ਹੁੰਦਾ ਹੈ ਜਿਸ ਦਾ ਮੂੰਹ ਅੱਗਿਓਂ ਤੰਗ ਹੋਵੇ, ਪਿੱਛੋਂ ਖੁੱਲ੍ਹਾ ਹੋਵੇ, ਉਸ ਨੂੰ ਗਊਮੁਖਾ ਕਿਹਾ ਜਾਂਦਾ ਹੈ। ਉਹ ਮਕਾਨ ਜਿਸ ਦਾ ਅੱਗਿਓਂ ਮੂੰਹ ਖੁੱਲ੍ਹਾ ਹੋਵੇ, ਪਿੱਛੋਂ ਤੰਗ ਹੋਵੇ, ਉਸ ਨੂੰ ਸ਼ੇਰਮੁਖਾ ਕਿਹਾ ਜਾਂਦਾ ਹੈ। ਅਗਲੀ ਇਕਾਂਗੀ ਹੈ ਜੀ ਪਰਤ ਆਉਣ ਤੱਕ। ਇਸ ਦੇ ਵਿੱਚ ਮੁੱਖ ਪਾਤਰ ਹਨ ਸੱਜਣ, ਸੁੰਦਰ ਤੇ ਉਹਨਾਂ ਦੀਆਂ ਘਰ ਵਾਲੀਆਂ ਸਾਂਤੀ, ਕਰਤਾਰੀ ਤੇ ਉਹਨਾਂ ਦੇ ਬੱਚੇ ਦੀਪਾ ਤੇ ਜਿੰਦਾ। ਇੱਕ ਉਸ ਦੇ ਵਿੱਚ ਹੈ ਬਜ਼ੁਰਗ, ਉਸ ਦਾ ਨਾਂ ਹੈ ਪੰਜਾਬਾ। ਇਸ ਇਕਾਂਗੀ ਦੇ ਵਿੱਚ ਆਮ ਘਰਾਂ ਦੇ ਵਿੱਚ ਜਿਸ ਤਰ੍ਹਾਂ ਲੜਾਈਆਂ ਹੁੰਦੀਆਂ ਹਨ, ਉਸ ਦਾ ਜ਼ਿਕਰ ਹੈ ਤੇ ਇਸ ਦੇ ਵਿੱਚ ਇਹਨਾਂ ਦੇ ਬੱਚੇ ਦੀਪਾ ਤੇ ਜਿੰਦਾ, ਉਹ ਆਖਰ ਦੇ ਵਿੱਚ ਇਕਾਂਗੀ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸੁਲ੍ਹਾ ਕਰਾਉਣ ਦੇ ਵਿੱਚ ਸਫਲ ਹੁੰਦੇ ਹਨ ਕਿ ਪਰਿਵਾਰਿਕ ਸਾਂਝ ਕਿਸ ਤਰ੍ਹਾਂ ਬਣਾਈ ਰੱਖਣੀ ਚਾਹੀਦੀ ਹੈ, ਕਿ ਸਾਨੂੰ ਜਿਹੜਾ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਇਹੋ ਜਿਹੇ ਵਾਰਤਾਲਾਪ ਹਨ ਇਸ ਇਕਾਂਗੀ ਦੇ ਵਿੱਚ। ਜੇਕਰ ਇਸ ਤਰ੍ਹਾਂ ਦੇ ਵਾਰਤਾਲਾਪ ਤੁਹਾਨੂੰ ਲਾਈਨਾਂ ਆਉਂਦੀਆਂ ਹਨ, ਤਾਂ ਉਸ ਤੋਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਇਕਾਂਗੀ ਪਰਤ ਆਉਣ ਤੱਕ ਹੈ। ਹਾਂਜੀ, ਅਗਲੀ ਇਕਾਂਗੀ ਹੈ ਜੀ ਮੌਨਧਾਰੀ। ਇਸ ਦੇ ਮੁੱਖ ਪਾਤਰ ਹਨ ਰਾਮ ਪਿਆਰੀ, ਸਾਧੂ, ਹਰੀਚੰਦ, ਮੌਨਧਾਰੀ, ਮਦਨ ਲਾਲ, ਕਿਸ਼ੋਰ ਚੰਦ। ਦੇਖੋ, ਇਹਦੇ ਵਿੱਚ ਹਰੀਚੰਦ ਤੇ ਉਸ ਦੀ ਜਿਹੜੀ ਘਰਵਾਲੀ ਹੈ, ਉਹ ਹੈ ਰਾਮ ਪਿਆਰੀ। ਮਦਨ ਲਾਲ ਹੈ ਜਿਹੜਾ ਇਹਨਾਂ ਦਾ ਭਤੀਜਾ ਹੈ, ਉਹ ਕਿਸੇ ਗਬਨ ਦੇ ਦੋਸ਼ ਦੇ ਵਿੱਚ ਭਗੌੜਾ ਹੈ ਤੇ ਆ ਕੇ ਇਹਨਾਂ ਦੇ ਘਰ ਲੁਕ ਜਾਂਦਾ ਹੈ। ਮਦਨ ਦਾ ਪਿੱਛਾ ਕਰਦੀ ਹੋਈ ਪੁਲਿਸ, ਇਸ ਤੋਂ ਇਹ ਅੰਦਾਜ਼ਾ ਲੱਗ ਜਾਂਦਾ ਹੈ ਕਿ ਇਹ ਕਿਸ ਇਕਾਂਗੀ ਦਾ ਵਾਰਤਾਲਾਪ ਹੈ। ਇਸ ਤਰ੍ਹਾਂ ਇਹ ਪ੍ਰਸ਼ਨ ਤੁਹਾਨੂੰ ਪੇਪਰਾਂ ਦੇ ਵਿੱਚ ਪੁੱਛਿਆ ਜਾਏਗਾ। ਹੇਠ ਲਿਖੀਆਂ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਲਿਖੋ। ਜਿਸ ਤਰ੍ਹਾਂ ਕਿ ਪਹਿਲਾ ਵਾਰਤਾਲਾਪ ਹੈ, ਸੋਚ ਲਓ, ਐਵੇਂ ਗਾਹਕ ਹੱਥੋਂ ਨਹੀਂ ਛੱਡਣਾ ਚਾਹੀਦਾ, ਨਾਲ ਇਹ ਮਕਾਨ ਸ਼ੇਰਮੁਖਾ ਵੀ ਹੈ। ਦੇਖੋ, ਇਹਨਾਂ ਲਾਈਨਾਂ ਤੋਂ ਬਿਲਕੁਲ ਸਪਸ਼ਟ ਪਤਾ ਲੱਗਦਾ ਕਿ ਕਿਸ ਇਕਾਂਗੀ ਵਿੱਚੋਂ ਹੈ। ਕਿਸ ਇਕਾਂਗੀ ਵਿੱਚੋਂ ਹੈ? ਗਊਮੁਖਾ ਸ਼ੇਰਮੁਖਾ ਦੇ ਵਿੱਚੋਂ। ਪ੍ਰਸ਼ਨ ਕਿਹੜੇ ਪੁੱਛੇ ਆ? ਇਹ ਵਾਕ ਕਿਸ ਇਕਾਂਗੀ ਵਿੱਚੋਂ ਹੈ? ਅਸੀਂ ਉੱਤਰ ਲਿਖਾਂਗੇ, ਗਊਮੁਖਾ ਸ਼ੇਰਮੁਖਾ ਇਕਾਂਗੀ ਵਿੱਚੋਂ ਹੈ। ਅਗਲਾ ਪ੍ਰਸ਼ਨ ਹੈ, ਸ਼ੇਰਮੁਖਾ ਮਕਾਨ ਕਿਸ ਨੂੰ ਕਹਿੰਦੇ ਹਨ? ਤੁਹਾਨੂੰ ਪਹਿਲਾਂ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਉਹ ਮਕਾਨ ਜਿਸ ਦਾ ਅਗਲਾ ਜਿਹੜਾ ਮੂੰਹ ਖੁੱਲ੍ਹਾ ਹੋਵੇ ਤੇ ਪਿੱਛੋਂ ਤੰਗ ਹੋਵੇ, ਉਸ ਨੂੰ ਸ਼ੇਰਮੁਖਾ ਕਿਹਾ ਜਾਂਦਾ ਹੈ। ਤੇ ਤੀਸਰਾ ਪ੍ਰਸ਼ਨ ਕੀ ਹੈ? ਇਸ ਇਕਾਂਗੀ ਦਾ ਇਕਾਂਗੀਕਾਰ ਕੌਣ ਹੈ?
ਇਕਾਂਗੀਕਾਰ ਕੌਣ ਹੈ? ਗੁਰਚਰਨ ਸਿੰਘ ਜਸੂਜਾ ਇਸ ਇਕਾਂਗੀ ਦਾ ਲੇਖਕ ਹੈ, ਇਕਾਂਗੀਕਾਰ ਹੈ। ਇਸ ਤਰ੍ਹਾਂ ਤੁਸੀਂ ਇਹ ਜਿਹੜੇ ਤਿੰਨ ਪ੍ਰਸ਼ਨ ਕਿਸੇ ਵੀ ਵਾਰਤਾਲਾਪ ਦੇ ਬੜੇ ਆਸਾਨੀ ਦੇ ਨਾਲ ਕਰ ਸਕਦੇ ਹੋ। ਸਿਰਫ ਤਿੰਨ ਇਕਾਂਗੀਆਂ ਹੀ ਹਨ। ਤਿੰਨਾਂ ਇਕਾਂਗੀਆਂ ਨੂੰ ਤੁਸੀਂ ਯਾਦ ਕਰ ਲਓ ਤੇ ਉਹਨਾਂ ਦੇ ਲੇਖਕਾਂ ਦੇ ਨਾਂ ਜਾਂ ਇਕਾਂਗੀਕਾਰ ਦੇ ਨਾਂ ਤੁਸੀਂ ਯਾਦ ਕਰ ਲਓ, ਕੋਈ ਬਹੁਤੇ ਜ਼ਿਆਦਾ ਨਹੀਂ ਹਨ। ਪਹਿਲੀ ਇਕਾਂਗੀ ਹੈ ਗਊਮੁਖਾ ਸ਼ੇਰਮੁਖਾ, ਗੁਰਚਰਨ ਸਿੰਘ ਜਸੂਜਾ। ਦੂਸਰੀ ਇਕਾਂਗੀ ਹੈ ਪਰਤ ਆਉਣ ਤੱਕ, ਸਤੀਸ਼ ਕੁਮਾਰ ਵਰਮਾ, ਤੇ ਤੀਸਰੀ ਇਕਾਂਗੀ ਹੈ ਮੌਨਧਾਰੀ, ਈਸ਼ਵਰ ਚੰਦਰ ਨੰਦਾ। ਇਹ ਤਿੰਨਾਂ ਹੀ ਇਕਾਂਗੀਆਂ ਨੂੰ ਤੁਸੀਂ ਯਾਦ ਕਰ ਲਓ ਤੇ ਬੜੀ ਆਸਾਨੀ ਦੇ ਨਾਲ ਇਹ ਤੁਸੀਂ ਜਿਹੜਾ ਪ੍ਰਸ਼ਨ ਉਹ ਕਰ ਸਕਦੇ ਹੋ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹੋਰ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ, ਜੋ ਤੁਹਾਨੂੰ ਕਾਫੀ ਫਾਇਦਾ ਪਹੁੰਚਾ ਸਕਦੀਆਂ ਹਨ। ਧੰਨਵਾਦ ਜੀ।